ਲੈ ਵੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rk Boutique ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਨੂੰ ਵਰਕ ਵਾਲੇ ਸੂਟ, ਬਹੁਤ ਸੋਹਣੇ ਵਰਕ ਵਾਲੇ ਸੂਟ ਰੈਡੀ ਹੋ ਕੇ ਆਏ ਨੇ ਜੀ, ਵੀਡੀਓ ਦੇ ਵਿੱਚ ਉਹ ਦਿਖਾਵਾਂਗੇ। ਜਿਹੜੇ ਜਿਹੜੇ ਆਪਣੇ ਕੋਲ ਕਲਰ ਅਵੇਲੇਬਲ ਨੇ ਉਹ ਆਪਾਂ ਤੁਹਾਨੂੰ ਦੱਸ ਦਾਂਗੇ ਨਾਲ ਹੁੰਦੇ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ, ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣਾ ਦੂਸਰਾ ਚੈਨਲ ਹੈਗਾ ਰਾਜਵਿੰਦਰ ਬਲੌਗ, ਉਹਨੂੰ ਵੀ ਤੁਸੀਂ ਸਬਸਕ੍ਰਾਈਬ ਕਰੋ ਤੇ ਇਸ ਚੈਨਲ ਤੇ ਆਪਾਂ ਸੂਟਾਂ ਦੀ ਵੀਡੀਓ ਅਪਲੋਡ ਕਰਦੇ ਹਾਂ। ਇੰਸਟਾਗ੍ਰਾਮ ਦੀ ਆਈਡੀ ਹੈਗੀ ਹੈ ਰਾਜਵਿੰਦਰ ਸਿੱਧੂ ਨੌ ਸੌ ਪਚਵੰਜਾ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਪਹਿਲਾਂ ਤੁਹਾਨੂੰ ਆਪਾਂ ਟੀਸਟਾ ਦਾ ਇਹ ਸੂਟ ਦਿਖਾਵਾਂਗੇ ਦੁਪੱਟੇ ਨਾਲ। ਇਹਦੇ ਨਾਲ ਦਾ ਤੁਹਾਨੂੰ ਇੱਕ ਸੂਟ ਮਿਲ ਜੂਗਾ ਜੀ ਸੇਮ ਪ੍ਰਿੰਟ 'ਚ, ਪਰ ਕਲਰ ਪ੍ਰਿੰਟ ਹੋਰ ਮਿਲ ਜਾਣਗੇ ਜਿਹੜੇ ਆਪਾਂ ਪਹਿਲਾਂ ਵੀਡੀਓ 'ਚ ਪਾਏ ਹੋਏ ਨੇ। ਇਹ ਆਪਾਂ ਹੁਣ ਦੁਪੱਟੇ ਨਾਲ ਰੈਡੀ ਕੀਤਾ ਇਸ ਤਰ੍ਹਾਂ। ਦੇਖੋ ਜੀ, ਇਹ ਟੀਸਟਾ ਦੀ ਸਲਵਾਰ ਰਹੂਗੀ ਜੀ, ਟੀਸਟਾ ਦਾ ਹੀ ਇਹ ਜਿਹੜੀ ਹੈਗੀ ਆ ਸ਼ਰਟ ਦੀ ਫੈਬਰਿਕ ਹੈ। ਦੇਖੋ ਬਹੁਤ ਸੋਹਣੀ ਮੁਲਾਇਮ ਮੁਲਾਇਮ ਫੈਬਰਿਕ ਹੈ। ਇਹਦੇ ਨਾਲ ਦਾ ਸੇਮ ਕਲਰ ਸੇਮ ਡਿਜ਼ਾਈਨ ਤੁਹਾਨੂੰ ਇੱਕ ਸੂਟ ਮਿਲ ਜੂਗਾ। ਇਹਦੇ ਨਾਲ ਆਪਾਂ ਨੇ ਪਿਓਰ ਮੈਂਬਰ ਦਾ ਰੱਖਿਆ ਜੀ ਦੁਪੱਟਾ, ਦੁਪੱਟਾ ਕੀਤਾ ਜੀ ਟਾਈ ਡਾਈ। ਦੇਖੋ ਬਹੁਤ ਸੋਹਣਾ ਜਿਹੜਾ ਦੁਪੱਟਾ, ਇਹਨੂੰ ਟਾਈ ਡਾਈ ਕਰਤਾ ਆਪਾਂ ਨੇ। ਫਿਨਿਸ਼ਿੰਗ ਇਹਦੀ ਕਰਵਾਉਣੀ ਹੈ, ਇਹ ਥੋੜ੍ਹਾ ਜਿਹਾ ਜਲਦੀ ਭੇਜਣਾ ਜੀ ਫਟਾਫਟ, ਆਪਾਂ ਟੇਲਰ ਕੋਲੋਂ ਫਿਨਿਸ਼ਿੰਗ ਕਰਾ ਕੇ ਉਧਰ ਹੀ ਪਾਰਸਲ ਲਾਵਾਂਗੇ, ਤਾਂ ਕਰਕੇ ਬਿਨਾਂ ਫਿਨਿਸ਼ਿੰਗ ਤੋਂ ਆਪਾਂ ਨੂੰ ਇਹ ਪਾਰਸਲ ਲਾਉਣਾ ਪੈ ਰਿਹਾ। ਦੇਖੋ ਜੀ, ਇਹਦੇ ਵਿੱਚ ਜਿਹੜੇ ਕਲਰ ਨੇ ਨਾਲ ਆਪਾਂ ਸਾਰੇ ਫੁੱਲ ਦੁਪੱਟੇ ਨੂੰ ਟਾਈ ਡਾਈ ਰੱਖਿਆ ਜੀ। ਪਿਓਰ ਮੈਂਬਰ ਦਾ ਦੁਪੱਟਾ ਰੱਖਿਆ, ਪਿੰਕ ਕਲਰ ਹੈ ਤੇ ਸਰਦਈ, ਦੋ ਕਲਰ ਪਾ ਕੇ ਵਿੱਚ ਕਰੀਮ ਇਹਦੀ ਬੇਸ ਕਲਰ ਰੱਖਿਆ। ਦੇਖੋ ਜੀ, ਬਹੁਤ ਸੋਹਣਾ ਸੂਟ ਹੈ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ ਜੀ। ਲਓ ਦੇਖੋ ਜੀ, ਇਹਦੇ ਜੇ ਤੁਸੀਂ ਦੁਪੱਟਾ ਹੋਰ ਪਸੰਦ ਕਰਦੇ ਹੋ ਕੋਈ ਤਾਂ ਤੁਸੀਂ ਉਹ ਵੀ ਰੱਖ ਸਕਦੇ ਹੋ। ਜੇ ਤੁਸੀਂ ਇਹਦੇ ਨਾਲ ਇਸ ਤਰ੍ਹਾਂ ਦਾ ਟਾਈ ਡਾਈ ਦੁਪੱਟਾ ਰਖਵਾਉਣਾ ਤਾਂ ਤੁਸੀਂ ਇਹ ਵੀ ਰਖਵਾ ਸਕਦੇ ਹੋ। ਇਹ ਪਿਓਰ ਮੈਂਬਰ ਦਾ ਜੀ ਫੈਬਰਿਕ, ਤੁਸੀਂ ਆਪਦੀ ਚੋਇਸ ਦੀ ਵੀ ਲਗਵਾ ਸਕਦੇ ਹੋ। ਵੈਸੇ ਤਾਂ ਅਸੀਂ ਦੁਪੱਟੇ ਆਪ ਹੀ ਦੇਖ ਕੇ ਵਧੀਆ ਲਾਉਂਦੇ ਹਾਂ ਵੀ ਹਨਾ ਸਿਰ ਤੋਂ ਨਾ ਉਤਰਨ, ਬੌਲੇ ਜੇ ਕਰੀ ਰੱਖਦੇ ਨੇ, ਗਰਮੀ ਦਾ ਟਾਈਮ ਹੈ, ਬਹੁਤ ਔਖਾ ਹੋ ਜਾਂਦਾ। ਦੇਖੋ ਜੀ, ਕਿੰਨਾ ਸੋਹਣਾ ਪ੍ਰਿੰਟ ਹੈ। ਲਓ ਸਕਰੀਨਸ਼ਾਟ ਜਲਦੀ ਜਲਦੀ ਇਹ ਸੂਟ ਨੂੰ ਤੁਸੀਂ ਬੁੱਕ ਕਰ ਲਓ ਜੀ। ਲਓ ਜੀ, ਇਹ ਸਿੰਗਲ ਸੂਟ ਹੀ ਰਹਿ ਗਿਆ ਆਪਣੇ ਕੋਲ ਇੱਕ ਇਹਦੇ ਨਾਲ ਦਾ, ਇਹ ਬੁੱਕ ਹੋਇਆ ਹੋਇਆ ਜੀ। ਲਓ ਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵਰਕ ਵਾਲੇ ਸੂਟ। ਇਹ ਡਿਜ਼ਾਈਨ ਆਪਣਾ ਕਾਫੀ ਡਿਮਾਂਡ ਦੇ ਵਿੱਚ ਸੀ। ਇਹ ਘੇਰ ਦਾ ਵਰਕ ਰਹੂਗਾ ਜੀ ਇਸ ਤਰ੍ਹਾਂ ਦਾ, ਪਰਪਲ ਕਲਰ ਹੈ, ਵਿਦਆਊਟ ਲਾਈਨਿੰਗ ਬਣਨ ਵਾਲੀ ਇਹ ਫੈਬਰਿਕ ਰਹੇਗੀ ਜੀ। ਦੇਖੋ ਬਹੁਤ ਸੋਹਣੀ ਲਾਈਨਾਂ ਵਾਲੀ ਇਹ ਹੈਗੀ ਹੈ ਜਿਹੜੀ ਫੈਬਰਿਕ ਆ, ਮੈਂ ਤੁਹਾਨੂੰ ਨੇੜੇ ਤੋਂ ਦਿਖਾਉਂਗੀ। ਦੇਖੋ ਥੋੜ੍ਹਾ ਜਿਹਾ ਫੋਨ ਦੇ ਵਿੱਚ ਕਲਰ ਦਾ ਉੱਨੀ ਇੱਕੀ ਦਾ ਫਰਕ, ਵੈਸੇ ਤਾਂ ਸੇਮ ਹੀ ਹੈ, ਥੋੜ੍ਹਾ ਮੋਟਾ ਹੋ ਸਕਦਾ। ਲਓ ਜੀ, ਇਸ ਤਰ੍ਹਾਂ ਦਾ ਆਪਾਂ ਨੇ ਜਿਹੜੀ ਹੈਗੀ ਹੈ ਬਾਂਹ ਤੇ ਕੰਮ ਕੀਤਾ ਸੇਮ। ਲਓ ਜੀ, ਤਬ ਬਾਜ ਘਟਾ। ਲਓ ਜੀ, ਦੇਖੋ ਕਿੰਨਾ ਸੋਹਣਾ ਸੂਟ ਬਣਿਆ ਹੋਇਆ। ਇਸ ਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਜੀ ਚਾਰ। ਲਓ ਜੀ, ਇਹ ਸੂਟ ਦਾ ਪ੍ਰਾਈਸ ਰਹੂਗਾ ਤੁਹਾਨੂੰ ਅਠਾਰਾਂ ਸੌ ਰੁਪਏ ਜੀ। ਦੇਖੋ ਇੱਕ ਇਹ ਵਾਲੇ ਕਲਰ ਤੇ ਬਣਿਆ ਹੋਇਆ ਜੀ, ਸਕਿਨ ਕਲਰ ਤੇ। ਦੂਸਰਾ ਕਲਰ ਆਊਗਾ ਜੀ ਇਹ ਪਰਪਲ ਕਲਰ ਤੇ ਬਣਿਆ ਹੋਇਆ। ਦੇਖੋ ਕਲਰ ਤੁਸੀਂ ਪਸੰਦ ਕਰ ਸਕਦੇ ਹੋ। ਅਠਾਰਾਂ ਸੌ ਦੇ ਵਿੱਚ ਸੂਟ ਆ ਜਿਹੜਾ ਤੁਹਾਡੇ ਘਰ ਤੱਕ ਪਹੁੰਚ ਜਾਏਗਾ। ਛੱਡ ਤਾਂ ਚੌਥਾ ਕਲਰ ਆਏਗਾ ਜੀ ਇਹਦਾ ਇਸ ਤਰ੍ਹਾਂ ਦਾ ਮਾਊਸ ਕਲਰ। ਬਹੁਤ ਸੋਹਣੇ ਕਲਰ ਡਿਜ਼ਾਈਨ ਉੱਠ ਕੇ ਆ ਰਹੇ ਨੇ, ਬਹੁਤ ਸੋਹਣਾ ਜਿਹੜਾ ਹੈਗਾ ਇਹਦੇ ਉੱਪਰ ਕੰਮ ਹੋਇਆ ਹੈ। ਬਾਕੀ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ, ਜਲਦੀ ਜਲਦੀ ਆਪਣੇ ਇਹ ਕਲਰ ਹਨਾ, ਫਿਰ ਸੇਮ ਕਲਰ ਮਿਲਦੀ ਨਹੀਂ ਜੀ। ਜੇ ਤੁਸੀਂ ਦੁਬਾਰਾ ਤੋਂ ਕਹੋ ਵੀ ਸਾਨੂੰ ਇਹਦੇ ਨਾਲ ਦਾ ਕਲਰ ਰੈਡੀ ਕਰਾ ਦਿਓ, ਫੈਬਰਿਕ ਚੇਂਜ ਹੋ ਕੇ ਆ ਜਾਂਦਾ। ਅਠਾਰਾਂ ਸੌ ਇੱਕ ਸੂਟ ਦਾ ਪ੍ਰਾਈਸ ਰਹੇਗਾ ਜੀ ਵਰਕ ਵਾਲੇ ਸੂਟਾਂ ਦਾ। ਬਾਕੀ ਆਪਾਂ ਤੁਹਾਨੂੰ ਹੋਰ ਵੀ ਦਿਖਾਉਂਦੇ ਆ, ਬਹੁਤ ਸੋਹਣੇ ਸੂਟ ਨੇ ਜਿਹੜੇ ਅਸੀਂ ਬਿਨਾਂ ਵੀਡੀਓ ਤੋਂ ਹੀ ਸਾਨੂੰ ਸਟਿਚਿੰਗ ਲਈ ਦੇਣੇ ਪੈ ਗਏ, ਕਿਉਂ ਪਹਿਲਾਂ ਹੀ ਲੇਟ ਹੁੰਦੇ ਨੇ ਜੀ, ਫਿਰ ਹੋਰ ਲੇਟ ਹੋ ਜਾਂਦੇ ਨੇ। ਇੱਕ ਇਹ ਵਾਲਾ ਕਾਟਨ ਦਾ ਸੂਟ ਹੈ ਜੀ, ਦੇਖੋ ਇਹਦੇ ਆਪਾਂ ਘੇਰ ਤੇ ਕੰਮ ਕੀਤਾ ਇਸ ਤਰ੍ਹਾਂ ਦਾ। ਇਹਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਘੇਰ ਤੇ ਆਪਾਂ ਖੂੰਜਿਆਂ ਦੇ ਇਸ ਤਰ੍ਹਾਂ ਦੇ ਫਲਾਵਰ ਪਾਏ ਨੇ ਜੀ, ਨਾਲ ਮਿਲਦੇ ਇਹਦੇ ਵਿੱਚੋਂ ਕਲਰ ਲੈ ਕੇ ਦੇਖੋ ਇਸ ਤਰ੍ਹਾਂ। ਮੈਂ ਕੰਮ ਦਿਖਾਊਂ ਤੁਹਾਨੂੰ ਕਿੰਨਾ ਸਾਫ਼ ਸੁਥਰਾ, ਖੂੰਜਿਆਂ ਦੇ ਘੇਰ ਤੇ ਫਲਾਵਰ ਰਹਿਣਗੇ ਜੀ। ਤੇ ਇਹਦੇ ਤੁਹਾਨੂੰ ਇਸ ਤਰ੍ਹਾਂ ਬਾਂਹ ਤੇ ਵੀ ਫਲਾਵਰ ਮਿਲੂਗਾ, ਸੇਮ ਫਲਾਵਰ ਤੁਹਾਨੂੰ ਬਾਂਹ ਤੇ ਮਿਲੂਗਾ। ਬਾਂਹ ਵਾਲਾ ਫਲਾਵਰ ਹੈ ਜਿਹੜਾ ਥੋੜ੍ਹਾ ਛੋਟਾ ਹੋਏਗਾ ਜੀ, ਘੇਰ ਵਾਲਾ ਥੋੜ੍ਹਾ ਜਿਹਾ ਵੱਡਾ ਹੋਊਗਾ। ਵੈਸੇ ਇਹ ਸੂਟ ਆਪਾਂ ਨੇ ਜਿਹੜਾ ਇਹਦੇ ਨਾਲ ਦਾ ਤੁਹਾਨੂੰ ਜਿਹੜਾ ਇਹਦੇ ਵਿੱਚ ਫਰੋਜੀ ਕਲਰ ਹੈ ਜੀ, ਉਹ ਪੀਚ ਕਲਰ ਦਾ ਰਹਿ ਗਿਆ ਇੱਕ ਸੂਟ ਸਿੰਗਲ ਆਪਣੇ ਕੋਲ ਸਿਰਫ ਪ੍ਰਿੰਟ। ਇਹਦੇ ਵਿੱਚ ਜਿਹੜਾ ਇਹ ਫਰੋਜੀ ਕਲਰ ਹੈ ਜੀ, ਇਹ ਤੁਹਾਨੂੰ ਪੀਚ ਕਲਰ ਮਿਲੂਗਾ ਇਹਦੇ ਵਿੱਚ। ਜੇ ਤੁਸੀਂ ਇਹਨੂੰ ਪ੍ਰਿੰਟ ਬਿਨਾਂ ਵਰਕ ਤੋਂ ਲਾਉਂਗੇ ਜੀ ਤਾਂ ਤੁਹਾਨੂੰ ਪਊਗਾ ਇਹ ਇੱਕ ਹਜ਼ਾਰ ਪੰਜਾਹ ਰੁਪਏ ਦਾ ਜੀ। ਜੇ ਤੁਸੀਂ ਇਹਨੂੰ ਵਰਕ ਕਰਕੇ ਲਾਉਂਗੇ ਤਾਂ ਤੁਹਾਨੂੰ ਪੈ ਜਾਊਗਾ ਜੀ ਇਹ ਪੰਦਰਾਂ ਸੌ ਦਾ ਸੇਮ ਵਰਕ ਨਾਲ। ਜੇ ਤੁਸੀਂ ਵਰਕ ਚੇਂਜ ਕਰੋਗੇ, ਵੱਧ ਕਰੋਗੇ ਜੀ ਤਾਂ ਵੱਧ ਲੱਗੂਗਾ, ਜੇ ਘੱਟ ਕਰੋਗੇ ਤਾਂ ਤੁਹਾਨੂੰ ਘੱਟ ਲੱਗ ਜੂਗਾ। ਲਓ ਜੀ, ਇਸ ਤੋਂ ਬਾਅਦ ਅਗਲਾ ਸੂਟ ਆ ਗਿਆ ਜੀ ਇਹ ਬਰਬਰੀ ਦੇ ਵਿੱਚ। ਆਪਣੇ ਕੋਲ ਇਹ ਡਿਜ਼ਾਈਨ ਤਿਆਰ ਹੈ। ਇਹ ਕਾਫੀ ਸੂਟ ਆਪਾਂ ਨੇ ਰੈਡੀ ਕਰਵਾ ਲਏ, ਅਸੀਂ ਇੱਕ ਐਕਸਟਰਾ ਕਰਾਇਆ ਹੈਗਾ, ਖਾਲੀ ਹੋ ਕੇ ਆਇਆ। ਤੁਹਾਨੂੰ ਸਾਨੂੰ ਪਤਾ ਸੀ ਵੀ ਇਹਦੀ ਡਿਮਾਂਡ ਆ ਜਾਂਦੀ ਹੈ ਜੀ। ਲਓ ਜੀ, ਇਹਦੇ ਨਾਲ ਦਾ ਜੇ ਤੁਸੀਂ ਸੂਟ ਰੈਡੀ ਕਰਵਾਉਣਾ, ਇਹ ਨਾ ਸ਼ਰਟ ਦੀ ਫੈਬਰਿਕ ਰਹੂਗੀ ਜੀ ਸਿੱਕਾ ਸਿਲਕ ਦੀ। ਦੇਖੋ ਇਸ ਤਰ੍ਹਾਂ ਇਹਦੇ ਨਾਲ ਇਹ ਆਪਾਂ ਨੇ ਰੱਖਿਆ ਜੀ ਪ੍ਰਿੰਟਡ। ਇਹਦੇ ਨਾਲ ਬਰਬਰੀ ਦੀ, ਚਨਾਰ ਦੀ ਬਰਬਰੀ ਦੀ ਤੁਹਾਨੂੰ ਪ੍ਰਿੰਟਡ ਸ਼ਰਟ ਮਿਲੂਗੀ ਜੀ। ਇਹਦੇ ਨਾਲ ਦੇ ਕਾਫੀ ਸੂਟ ਆਪਾਂ ਪਹਿਲਾਂ ਰੈਡੀ ਕਰਕੇ ਪਾਤੇ, ਮੈਂ ਤੁਹਾਨੂੰ ਪਿਕ ਲਾ ਦੂੰਗੀ ਨਾਲ ਵੀ ਕਿਵੇਂ ਲੱਗੂਗਾ ਸੂਟ ਬਣਿਆ ਹੋਇਆ। ਤੇ ਇਸ ਤਰ੍ਹਾਂ ਇਹ ਸ਼ਰਟ ਦੀ ਫੈਬਰਿਕ ਹੈ। ਇਹ ਸ਼ਰਟ ਤੇ ਆਪਾਂ ਨੇ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਬਣਾਈ ਹੈ। ਪਹਿਲਾਂ ਵੀ ਆਪਾਂ ਕਾਫੀ ਦੁਪੱਟੇ ਨਾਲ ਸੂਟ ਰੈਡੀ ਹੋ ਕੇ ਗਏ ਨੇ, ਇਹ ਬਹੁਤ ਸੋਹਣਾ ਇਹਦੋਂ ਰਿਸਪੌਂਸ ਮਿਲਿਆ ਜੀ। ਨਵੀਂ ਅਲੱਗ ਜਿਹੀ ਚੀਜ਼ ਹੈ, ਬਹੁਤ ਸੋਹਣੀ। ਦੇਖੋ ਜੇ ਤੁਹਾਨੂੰ ਪਸੰਦ ਹੈ ਇਹ ਵਿਦਾ। ਜੇ ਤੁਸੀਂ ਦੁਪੱਟਾ ਐਡ ਕਰਾਓਗੇ, ਦੁਪੱਟਾ ਇਹਦੇ ਨਾਲ ਟਾਈ ਡਾਈ ਬਲੈਕ ਤੇ ਮਸਟਰਡ ਕਲਰ ਪੈ ਕੇ ਹੋ ਰਿਹਾ ਜੀ। ਹਜ਼ਾਰ ਰੁਪਏ ਦਾ ਦੁਪੱਟਾ ਐਡ ਹੋ ਜਾਊਗਾ ਫਿਰ ਤਾਂ। ਲਓ ਜੀ ਦੇਖੋ, ਇਹਦੇ ਸਾਰੀ ਫੈਬਰਿਕ ਪਿਓਰ ਵਾਲੀ ਹੈ। ਜਿਹੜੀ ਬਰਬਰੀ ਹੈ ਉਹ ਵੀ ਆਪਾਂ ਚਨਾਰ ਦੀ ਲਾਈ ਹੈ ਜੀ, ਸਿੱਕਾ ਸਿਲਕ ਹੈ ਜਿਹੜੀ ਉਹ ਵੀ ਪਿਓਰ ਵਾਲੀ ਲੱਗੀ ਹੋਈ ਹੈ ਜੀ। ਦੇਖੋ ਇਹ ਤਾਂ ਤੁਹਾਨੂੰ ਪਤਾ ਵੀ ਸਿੱਕਾ ਦਾ ਤਾਂ ਥੋੜ੍ਹਾ ਜਿਹਾ ਸੂਟ ਹੀ ਇਹ ਦੋ ਹਜ਼ਾਰ ਤੱਕ ਦਾ ਆਉਂਦਾ ਕੱਲਾ ਪਲੇਨ। ਦੇਖੋ ਜੀ ਇਹ ਹੋ ਗਿਆ। ਇਸ ਤੋਂ ਬਾਅਦ ਆ ਗਿਆ ਇਹ ਪਿਓਰ ਖਾਦੀ ਸਿਲਕ ਤੇ ਬਣਿਆ ਹੋਇਆ ਜੀ। ਇਸ ਤਰ੍ਹਾਂ ਦਾ ਪਿਸਤਾ ਜਿਹਾ ਕਲਰ ਹੈ। ਇਹਦਾ ਡਿਜ਼ਾਈਨ ਦਿਖਾਉਂਦੇ ਆਪਾਂ ਤੁਹਾਨੂੰ। ਇਹਦੇ ਇਸ ਤਰ੍ਹਾਂ ਗਲੇ ਤੇ ਕੰਮ ਹੋਊਗਾ ਜੀ। ਦੇਖੋ ਗਲੇ ਦਾ ਕੰਮ ਦੇਖੋ ਕਿੰਨਾ ਵਧੀਆ ਹੈ। ਗਲੇ ਦਾ ਕੰਮ ਦੇਖੋ ਕਿੰਨਾ ਸਾਫ਼ ਸੁਥਰਾ ਮਿਲੂਗਾ ਤੁਹਾਨੂੰ। ਦੇਖੋ ਜੀ, ਤੇ ਇਸ ਤੋਂ ਬਾਅਦ ਇਹਦਾ ਜਿਹੜਾ ਇਹ ਹੈਗਾ ਘੇਰ ਦਾ ਕੰਮ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹਨੇ ਘੇਰ ਦੀ ਆਹ ਕਟਿੰਗ ਨਹੀਂ ਕਰੀ। ਦੇਖੋ ਜੀ, ਇਸ ਤਰ੍ਹਾਂ ਘੇਰ ਤੇ ਫਲਾਵਰ ਬਣੇ ਹੋਏ ਨੇ, ਬਹੁਤ ਸੋਹਣਾ। ਮੈਂ ਇਹਦੀ ਵੀ ਤੁਹਾਨੂੰ ਪਿੱਕ ਲਾ ਦੂੰਗੀ ਨਾਲ। ਤੇ ਇਹ ਵਾਲਾ ਕੰਮ ਆਏਗਾ, ਸੌਰੀ, ਬਾਂਹ ਤੇ। ਬਾਂਹ ਤੇ ਵੀ ਦੇਖੋ, ਤੁਹਾਨੂੰ ਗਲੇ ਵਾਲਾ ਕਿੰਨਾ ਵਧੀਆ ਹੈਵੀ ਡਿਜ਼ਾਈਨ ਮਿਲੂਗਾ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਦੇਖੋ ਜੀ, ਇਸ ਤਰ੍ਹਾਂ ਦਾ ਇਹਦਾ ਗਲੇ ਦਾ ਕੰਮ ਆ ਗਿਆ ਤੇ ਇਹ ਵਾਲਾ ਆ ਗਿਆ ਜੀ ਘੇਰ ਦਾ ਕੰਮ। ਬਾਂਹ ਤੇ ਵੀ ਸੇਮ ਤੁਹਾਨੂੰ ਆਪਾਂ ਡਿਜ਼ਾਈਨ ਦਿਖਾ ਦਿੱਤਾ ਜੀ, ਸੇਮ ਡਿਜ਼ਾਈਨ ਬਾਂਹ ਤੇ ਰਹੂਗਾ। ਬਾਜੀ ਸੇਮ ਡਿਜ਼ਾਈਨ ਬਾਂਹ ਤੇ ਰਹੂਗਾ ਜੀ। ਇਸ ਤਰ੍ਹਾਂ ਦਾ ਇਹ ਸੂਟ ਹੈ, ਬਹੁਤ ਸੋਹਣਾ। ਦੇਖੋ, ਲਓ ਸਕਰੀਨਸ਼ਾਟ, ਜਲਦੀ ਜਲਦੀ ਆਪਣਾ ਸੂਟ ਹੈ ਜਿਹੜਾ ਬੁੱਕ ਕਰ ਲਓ। ਇਹ ਪਿਓਰ ਖਾਦੀ ਸਿਲਕ ਤੇ ਹੋਇਆ ਹੋਇਆ। ਇਹਨੂੰ ਤੁਸੀਂ ਪਿਓਰ ਖਾਦੀ ਤੇ ਵੀ ਕਰਾ ਸਕਦੇ ਹੋ, ਕਿਸੇ ਵੀ ਤੇ। ਹੁਣ ਥੋੜੀ ਜਿਹੀ ਕਰੇਪ ਵੀ ਤੁਹਾਨੂੰ ਜੀ ਸੱਠ ਗ੍ਰਾਮ, ਅੱਸੀ ਗ੍ਰਾਮ ਡਾਈ ਮਿਲ ਡਾਈਡ ਆ ਗਈ। ਜੇ ਤੁਸੀਂ ਉਹ ਠੀਕ ਰੇਂਜ ਦੇ ਵਿੱਚ ਪੈ ਜਾਊਗਾ, ਪੰਦਰਾਂ ਤੋਂ ਅਠਾਰਾਂ ਸੌ ਦਾ ਸੂਟ ਪੈ ਜਾਏਗਾ ਜੀ। ਜੇ ਤੁਸੀਂ ਨੇ ਉਹਦੇ ਸੱਠ ਗ੍ਰਾਮ ਤੇ ਜਾਂ ਅੱਸੀ ਤੇ ਸੂਟ ਕਰਵਾਉਣੇ ਨੇ ਐਵੇਂ ਦੇ ਡਿਜ਼ਾਈਨ, ਤਾਂ ਤੁਸੀਂ ਕਰਵਾ ਸਕਦੇ ਹੋ। ਉਹ ਸੇਮ ਫੈਬਰਿਕ ਤੇ ਜੀ, ਪਿਓਰ ਖਾਦੀ ਦੀ ਫੈਬਰਿਕ ਤੇ ਤੁਹਾਨੂੰ ਇਹ ਤਿੰਨ ਹਜ਼ਾਰ ਦਾ ਸੂਟ ਪਏਗਾ ਵਿਦਆਊਟ ਦੁਪੱਟੇ ਤੋਂ। ਜੇ ਤੁਸੀਂ ਫੈਬਰਿਕ ਚੇਂਜ ਕਰੋਗੇ ਤਾਂ ਤੁਹਾਨੂੰ ਘੱਟ ਪੈ ਜਾਏਗਾ ਜੀ। ਲਓ ਜੀ, ਇੱਕ ਆਪਾਂ ਤੁਹਾਨੂੰ ਇਹ ਵਾਲੇ ਸੂਟ ਦਿਖਾਉਂਦੇ ਆ। ਇਹ ਆਪਾਂ ਕਾਟਨ ਦੀਆਂ ਸ਼ਰਟਾਂ ਨੇ ਇਸ ਤਰ੍ਹਾਂ ਦੀਆਂ, ਪਿਓਰ ਕਾਟਨ ਦੀਆਂ, ਬਹੁਤ ਸੋਹਣੀਆਂ। ਲਓ ਜੀ, ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਆਫ ਵਾਈਟ ਦੇ ਨਾਲ ਸਲਵਾਰ ਤਿਆਰ ਕੀਤੀ ਹੈ। ਦੇਖੋ, ਇਹਦੇ ਨਾਲ ਦੇ ਕਲਰ ਪਾ ਕੇ। ਇਹ ਬਹੁਤ ਮੁਸ਼ਕਲ 'ਚ ਸਾਨੂੰ ਬਾਅਦ ਦੇ ਵਿੱਚ ਹੀ ਇੱਕ ਸੂਟ ਮਿਲਿਆ ਆਲ ਓਵਰ। ਇਹ ਆਪਾਂ ਦੋ ਸੂਟ ਬਣਾਏ ਨੇ ਇਹਦੇ ਨਾਲ, ਇਸ ਤਰ੍ਹਾਂ ਦੀ ਆਫ ਵਾਈਟ ਸਟ੍ਰੇਟ ਸਲਵਾਰ ਦੇ ਨਾਲ ਇਹ ਰੈਡੀ ਕੀਤੇ ਨੇ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਬਾਰਾਂ ਸੌ ਇਹ ਸੂਟ ਦਾ ਪ੍ਰਾਈਸ ਰਹੇਗਾ ਜੀ ਤੁਹਾਨੂੰ ਵਰਕ ਦੇ ਨਾਲ। ਸੂਟ ਦਾ ਪ੍ਰਾਈਸ ਤੁਹਾਨੂੰ ਵਰਕ ਦੇ ਨਾਲ ਵਿਦ ਫੈਬਰਿਕ ਸਾਰਾ ਕੰਪਲੀਟ ਇਹ ਤੁਹਾਨੂੰ ਬਾਰਾਂ ਸੌ ਚ ਪਏਗਾ। ਜੇ ਤੁਸੀਂ ਦੁਪੱਟਾ ਐਡ ਕਰਾਓਗੇ ਜੀ, ਟਾਈ ਡਾਈ ਕਰਵਾਓਗੇ, ਤਾਂ ਉਹੀ ਜਿਹਾ ਨਾ ਲੱਗ ਜੇਗਾ ਤੁਹਾਨੂੰ ਜੋ ਵੀ ਹੋਏਗਾ। ਬਹੁਤ ਸੋਹਣੀ ਚੀਜ਼ ਤਿਆਰ ਕੀਤੀ ਹੈ ਜੀ ਇਸ ਤਰ੍ਹਾਂ ਦੀ। ਦੇਖੋ, ਇਹ ਦੋ ਸੂਟ ਨੇ, ਮੇਰੀਆਂ ਭੈਣਾਂ ਨੇ ਦੋ ਚਾਹੀਦੇ ਨੇ, ਦੋ ਲੈ ਸਕਦੇ ਹੋ ਜੀ, ਇੱਕ ਲੈਣਾ ਇੱਕ ਲੈ ਸਕਦੇ ਹੋ। ਬਾਰਾਂ ਸੌ ਦੇ ਵਿੱਚ ਤੁਹਾਨੂੰ ਇਹ ਵਿਦ ਵਰਕ ਸਲਵਾਰ ਦੀ ਫੈਬਰਿਕ ਵੀ ਵਧੀਆ ਤੁਹਾਨੂੰ ਦੀ ਬਟਰ ਕਾਟਨ ਦੀ ਸਲਵਾਰ ਦੀ ਫੈਬਰਿਕ ਲੱਗੀ ਹੋਈ ਹੈ ਜੀ। ਦੇਖੋ, ਇਹ ਨਹੀਂ ਹੈਗਾ ਵੀ ਆਪਾਂ ਕੋਈ ਗਲਤ ਲਾਈ ਹੋ, ਉਹੀ ਜੀ ਸੇਮ ਫੈਬਰਿਕ ਹੈ ਜਿਹੜੀ ਸ਼ਰਟ ਦੀ ਰਹੂਗੀ ਜੀ। ਲਓ ਜੀ, ਬਾਰਾਂ ਸੌ ਇੱਕ ਸੂਟ ਦਾ ਪ੍ਰਾਈਸ ਹੈ। ਮੇਰੀਆਂ ਭੈਣਾਂ ਜਲਦੀ ਜਲਦੀ ਇਹ ਸੂਟਾਂ ਦੇ ਆਰਡਰ ਬੁੱਕ ਕਰ ਲਓ ਜੀ। ਦੋ ਸੂਟ ਆਪਣੇ ਕੋਲ ਇਸ ਟਾਈਮ ਰੈਡੀ ਪਏ ਨੇ, ਜਿਹਨੂੰ ਜਲਦੀ ਹੈ ਤਾਂ ਬੁੱਕ ਕਰਵਾ ਸਕਦੇ ਹੋ। ਮੈਂ ਤੁਹਾਨੂੰ ਦਸ ਬਾਰਾਂ ਸੂਟ ਦਿਖਾ ਦਿੱਤੇ ਨੇ, ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਰੰਗ, ਪ੍ਰਿੰਟ, ਡਿਜ਼ਾਈਨ ਪਸੰਦ ਆਏ ਹੋਣਗੇ। ਪਲੀਜ਼ ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ, ਸਬਸਕ੍ਰਾਈਬ ਕਰ ਲਓ ਦੋਨੇ ਚੈਨਲ, ਲਾਈਕ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਬਾਕੀ ਜੋ ਵੀ ਤੁਸੀਂ ਡਿਜ਼ਾਈਨ ਭੇਜੋਗੇ, ਜੋ ਵੀ ਤੁਸੀਂ ਫੈਬਰਿਕ ਕਹੋਗੇ, ਆਪਾਂ ਉਵੇਂ ਦਾ ਸੇਮ ਸੂਟ ਹੈ ਜਿਹੜਾ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਚਲੋ ਜੀ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਸੂਟਾਂ ਦੇ ਨਾਲ, ਨਵੇਂ ਰੰਗਾਂ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।